ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ HP Nandra blog 'ਚ। ਹਾਂਜੀ, ਹੁਣ ਲੱਗੇ ਹਾਂ ਅਸੀਂ ਅੱਜ 2 ਵਜੇ 'ਚ 5 ਮਿੰਟ ਰਹਿੰਦੇ ਅਸੀਂ ਬਲੌਗ ਸ਼ੁਰੂ ਕਰਨ। ਹਾਂਜੀ, ਦੇਖਦੇ ਹਾਂ ਜੀ ਇੱਧਰ ਕੀ ਕੀ ਕਰਦੇ ਆ। ਹਾਂਜੀ।
ਹਾਂਜੀ, ਹਾਂਜੀ।
ਤੁਸੀਂ?
ਮੈਂ ਯਾਰ ਮਾੜਾ ਜਿਹਾ ਕੰਮ ਕਰਦਾ ਪਿਆ।
ਠੀਕ ਆ। ਹਾਂਜੀ, ਤੁਸੀਂ ਭੈਣ ਜੀ? ਹਾਂ, ਬੈਠੇ ਹੋ। ਮੈਂ ਗਈ ਸੀਗੀ ਲਾਈਨਿੰਗਾਂ ਲੈਣ, ਕੁਛ ਭਿੱਜਣੀਆਂ ਪਾ ਦਿੱਤੀਆਂ ਆ, ਫਿਰ ਕਟਿੰਗ ਕਰਨੀ ਆ ਤੇ ਇੱਧਰ ਦੇਖਦੇ ਪਏ ਆ ਬਲੌਗ। ਠੀਕ ਆ। ਕੀ ਕਹਿੰਦੇ ਤੁਸੀਂ?
ਮੈਂ ਕਿਹਾ ਕੋਕ, ਕੋਕ ਤੋਂ ਇਲਾਵਾ ਕੰਮ ਕੋਈ ਨਹੀਂ।
ਦੇਖੋ ਜੀ, ਅੱਜ ਦਿਲ ਕਰਦਾ ਸੀ ਸਮੋਸੇ ਖਾਣ ਨੂੰ, ਅਸੀਂ ਅੱਜ ਖਾਵਾਂਗੇ ਸਮੋਸੇ ਤੇ ਛੋਲੇ।
ਬਾਹਰੋਂ ਸਮੋਸੇ ਲਿਆਏ।
ਬਾਹਰੋਂ ਸਮੋਸੇ ਤੇ ਛੋਲੇ, ਠੀਕ ਆ।
ਸੋਲੇ, ਸੋਲੇ। ਓ।
ਹਾਂਜੀ, ਮੰਮੀ ਲੱਗੇ ਲਾਈਨਿੰਗਾਂ ਭਿੱਜਣੀਆਂ ਪਾਉਣ। ਸਟਿੱਕਰ ਲੱਗਾ ਹੈ, ਅਲੱਗ ਅਲੱਗ ਦੋ ਹੈ ਨਾ ਪਾਤੀਆਂ। ਹਾਂ, ਉਦਾਂ ਤਾਂ ਕਲਰ ਸੇਮ ਸੇਮ ਹੀ ਆ, ਉਦਾਂ ਕਿਹੜਾ ਇਹ, ਪਰ ਫੇਰ ਵੀ ਅਲੱਗ ਅਲੱਗ ਹੀ ਪਾਉਂਦੇ। ਇੱਕ ਲਾਈਟ ਕਲਰ ਦੀ ਆ।
ਇਹ ਤਾਂ ਇਕੱਠੀਆਂ ਪਾ ਦੇਣੀਆਂ।
ਦੋ ਇਕੱਠੀਆਂ ਪਾ ਦੇਣੀਆਂ ਇਹ?
ਹੋਰ, ਇਹ ਕਿਹੜਾ ਫਿੱਕਾ ਵਾ?
ਚਲੋ, ਅਸੀਂ ਇਹਨਾਂ ਨੂੰ ਐਦੇ ਪਤੀਲਿਆਂ ਦੇ ਵਿੱਚ ਇੱਥੇ ਭਿੱਜਣੇ ਪਾ ਦਿੰਨੇ ਆ ਤੇ ਮਸ਼ੀਨ ਚੋਂ ਕੱਢ ਕੇ ਫੇਰ ਸੁਕਾ ਲੈਂਦੇ ਆ, ਹਨਾ। ਠੀਕ ਆ। ਅੱਜ ਅਸੀਂ ਖਾਵਾਂਗੇ ਛੋਲੇ ਤੇ ਸਮੋਸੇ। ਪੱਲੂ ਟੇਸਟ ਕਰਕੇ ਹਟੀ ਆ। ਇਹ 'ਚ ਹੈਗੀ ਚਟਨੀ। ਹੈ ਢੱਕਣ ਕਿੱਦਾਂ, ਕੀ ਰੱਖਿਆ ਸੀ ਇਹਦੇ ਉੱਤੇ? ਢੱਕਣ ਤੇ ਚਮਚਾ ਰੱਖਿਆ ਸੀਗਾ। ਇੱਧਰ ਸਾਡਾ ਅਚਾਰ ਅਸੀਂ ਜਿਹੜਾ ਕੱਲ੍ਹ ਪਾਇਆ ਸੀ, ਦੇਖ ਕਿੰਨਾ ਸੋਹਣਾ ਲੱਗਦਾ ਆ। ਸਵੇਰੇ ਖਾਧਾ, ਕਹਿੰਦਾ ਟੇਸਟ ਬਹੁਤ ਵਧੀਆ ਆਇਆ ਇਹਦਾ। ਠੀਕ ਆ, ਲਾਈਨਿੰਗਾਂ ਪੈ ਗਈਆਂ ਭਿੱਜਣੀਆਂ। ਕਲਰ ਨਹੀਂ ਨਾ ਲੱਥਾ ਇਹਨਾਂ ਦਾ? ਹਾਂ, ਕਲਰ ਨਹੀਂ ਰਹਿੰਦਾ ਹੈਗਾ ਉਦਾਂ ਲਾਈਨਿੰਗਾਂ ਦਾ, ਵਧੀਆ ਵਾਲੀਆਂ ਦਾ, ਹਨਾ। ਇੱਧਰ ਮੈਂ ਤੁਹਾਨੂੰ ਦਿਖਾਲਦੀ ਹਾਂ ਮੇਰੇ ਕੱਪੜਿਆਂ ਦਾ ਖਲਾਰਾ ਕਿੱਦਾਂ ਪਿਆ ਆ। ਜਿਹੜੇ ਲੋਕਾਂ ਦੇ ਦੇਣ ਵਾਲੇ ਆ, ਜਿਹੜੇ ਸੀ ਕੇ ਰੱਖੇ ਹੋਏ ਆ, ਇਹ ਦੇਣੇ ਆ। ਤੇ ਮੇਰੀ ਇੰਟਰਲੌਕ ਵਾਲੀ ਮਸ਼ੀਨ ਦਾ ਨਿਕਲ ਗਿਆ ਸੀ ਧਾਗਾ, ਤੇ ਹੁਣ ਇਹ ਧਾਗਾ ਪਾ ਕੇ ਹਟੇ ਆ, ਕਿਉਂਕਿ ਇਹਦੇ ਧਾਗੇ ਥੋੜ੍ਹੇ ਔਖੇ ਹੀ ਹੁੰਦੇ ਆ, ਕੰਮ ਬਹੁਤ ਖਰਾਬ ਕਰਦੇ ਆ। ਇੱਕ ਜਿਹੜਾ ਆਹ ਵਾਲਾ ਧਾਗਾ ਆ ਨਾ, ਇਹ ਤਾਂ ਬਹੁਤ ਜ਼ਿਆਦਾ ਔਖਾ ਕਰਦਾ ਹੈ ਨਾ, ਇਹ ਬੜਾ ਮੁਸ਼ਕਲ ਨਾਲ ਪੈਂਦਾ ਆ ਧਾਗਾ। ਚਲੋ, ਮਿਲਦੇ ਆਂ ਫਿਰ ਤੁਹਾਨੂੰ ਅਸੀਂ ਜਦੋਂ ਖਾਵਾਂਗੇ ਰੋਟੀ, ਠੀਕ ਆ? ਹਾਂ, ਚਲੋ ਮਿਲਦੇ ਆਂ ਫਿਰ ਤੁਹਾਨੂੰ, ਫਿਰ ਦਿਖਾਲਦੇ ਆਂ ਤੁਹਾਨੂੰ ਫਿਰ ਅਸੀਂ ਰੋਟੀ ਰੂਟੀ ਖਾ ਕੇ। ਲੈਸਾਂ।
ਲਾਈਨਿੰਗਾਂ ਦਾ ਪੰਗਾ ਪੈ ਗਿਆ। ਕਿਹੜੀਆਂ ਕਿਹੜੀਆਂ, ਕਿੱਥੇ ਕਿੱਥੇ?
ਨਹੀਂ, ਭਿੱਜਣੀ ਪਾ ਦਿੱਤੀ ਆ, ਲੈਸਾਂ, ਪਾਈਪਿੰਗ, ਪਲਾਜ਼ੋ ਦੀ ਇਲਾਸਟਿਕ। ਬਾਕੀ ਹਾਲੇ ਥੋੜ੍ਹਾ ਜਿਹਾ ਸਮਾਨ ਰਹਿ ਗਿਆ, ਉਹ ਵੀ ਮੈਂ ਬਾਅਦ ਚੋਂ ਲੈ ਕੇ ਆਉਂਗੀ। ਫਰਾਕਾਂ ਬਣਾਉਣੀਆਂ ਨਾ, ਉਹਨਾਂ ਤੇ ਲੈਸਾਂ ਲਾਉਣ ਲਈ।
ਆਹੋ।
ਉਹ ਬਾਅਦ ਚੋਂ ਲਿਆਉਂਗੀ ਨਾ।
ਚਲੋ ਜੀ, ਉਰੇ ਤਾਂ ਗਰਮੀ ਬੜੀ ਆ ਬਾਹਰ।
ਦੇਖੋ, 2 ਵੱਜ ਗਏ ਆ, ਮੇਰੇ ਇਹ ਗਾ ਹੈ ਕਿ ਵੀ ਅਸੀਂ ਅੱਜ ਬਾਹਰ ਜਾ ਕੇ ਅਸੀਂ ਵੀ ਥੋੜੇ ਆਪਣੇ ਕੰਮ ਕਰਨੇ ਆ, ਰੋਟੀ ਪਾਣੀ ਪਾਓ ਤੇ ਖਾਈਏ ਤੇ ਜਾਈਏ।
ਅਸੀਂ ਵੀ ਕੰਮ ਕਰਨੇ ਆ, ਅਸੀਂ ਕਿਹੜੇ ਵਿਹਲੇ ਆ।
ਉਹ ਮੈਂ ਉਹੀ ਗੱਲ ਕਰਦਾ ਨਾ, ਟਾਈਮ ਹੁਣ ਆਪਾਂ ਰੂਟੀਨ ਚੇਂਜ ਕਰੀਏ ਨਾ, ਵੋਟਾਂ ਵਾਟਾਂ ਲੰਘ ਗਈਆਂ, ਹੁਣ ਸਾਰੇ ਰੂਟੀਨ ਸੈੱਟ ਕਰੀਏ ਆਪਣੀਆਂ।
ਲੜਾਈ ਹੋ ਗਈ, ਲੜਾਈ।
ਲੜਾਈ ਕਾਹਦੀ ਹੋ ਗਈ?
ਮੈਂ ਤਾਂ ਆਪਣਾ ਕੰਮ ਹੀ ਸ਼ੁਰੂ ਕਿਹੜੇ ਵੇਲੇ ਕਰਦੀ ਆ।
ਕਿਹੜੀ ਲੜਾਈ ਹੋ ਗਈ? ਮੈਂ ਇਹ ਗੱਲ ਕਹਿੰਦਾ ਵੀ ਅੱਗੇ ਇੰਨੇ ਦਿਨਾਂ ਦੇ
ਜਿਹੜਾ ਮਰਜੀ ਜੋ ਮਰਜੀ ਕਰੇ, ਆਪਾਂ ਨੂੰ ਕੋਈ ਕੰਮ ਨਹੀਂ, ਆਪਾਂ chill out.
Chill life.
Chill out ਦੀ ਲੱਗਦੀ।
Chill life.
Chill out.
ਆਹ ਦੇਖੋ ਤਾਂ ਇੱਧਰ ਖਲਾਰਾ ਪਿਆ ਹੈ।
Chill out.
ਆਹ ਤੁਸੀਂ, ਮੈਂ ਤਾਂ ਇਹੋ ਕਹਿੰਦਾ ਨਾ ਰੋਟੀ ਪਾਣੀ
ਮੈਂ ਤਾਂ ਉੱਧਰ ਟੇਬਲ ਦਿਖਾਇਆ, ਮੈਂ ਕਿਹਾ ਮੈਂ ਟੇਬਲ ਤੇ ਖਲਾਰਾ।
ਤਾਈਓ ਮੈਂ ਕਿਹਾ ਤੁਸੀਂ ਰੋਟੀ ਪਾਣੀ ਦਾ ਕੰਮ ਕਰੋ ਪਹਿਲਾਂ, ਖਰ ਕੇ ਅਸੀਂ ਆਪਣੇ ਬਾਹਰ ਜਾ ਕੇ ਕੰਮ ਕਰੀਏ, ਤੁਸੀਂ ਆਪਣੇ ਇੱਥੇ ਕਰੋ। ਹਾਂ,
ਆਊਟ ਜਾਂ ਇੰਨਾ ਆਪਾਂ ਚਿੱਲ ਕਰਦੇ।
ਕਿੱਦਾਂ ਕਿੱਦਾਂ? ਦੁਬਾਰਾ ਬੋਲ।
ਆਊਟ ਕੇ ਇੰਨਾ ਆਪਾਂ ਚਿੱਲ ਕਰਦੇ।
ਹਾਂਜੀ ਮਾਤਾ, ਤੁਸੀਂ ਕਿੱਦਾਂ?
ਬਸ ਮੈਂ
ਉਹਨੂੰ ਵੀ ਕਰਤਾ ਫੋਨ, ਮੈਂ ਕਿਹਾ ਆਇਆ ਰੋਟੀ ਖਾ ਲਾ ਆ ਕੇ।
ਕੱਪੜੇ ਲਾਈਨਿੰਗਾਂ ਭੇ ਕੇ ਆਈ ਆ।
ਇਹ ਵੀ ਪਤਾ ਨਹੀਂ ਅੱਜ ਕਿਹਦੇ ਵਲੌਗ ਦੇਖਣ ਦੇ ਲਾਈਨਿੰਗ ਆ।
ਲਾਈਨਿੰਗਾਂ ਭੇ ਕੇ ਆਈ। ਮੈਂ ਕਿਹਾ ਇਕੱਠੇ ਹੀ ਖਾਣੇ ਫਿਰ ਰੋਟੀ।
ਅੱਛਾ ਅੱਛਾ, ਓਏ ਉਹ ਯਾਰ ਉਹ ਗੀਜ਼ਰ ਠੀਕ ਕਰਕੇ ਕਿਸੇ ਦੇ ਘਰ ਲਾਉਣ ਜਾਣਾ ਉਹਨੇ, ਫੇਰ ਉਹਨੇ ਆਉਣਾ ਆ, ਉਹਨੂੰ ਟਾਈਮ ਲੱਗ ਜਾਣਾ ਆ, ਤਾਈਓ ਕਿਹਾ ਤੁਸੀਂ ਪਾਓ ਆਪਾਂ ਖਾਈਏ।
ਤਾਂ ਫਿਰ ਉਹਨਾਂ ਲੜਾਈ ਲੱਗ ਜਾਣਾ ਆ।
ਹੁਣ ਖਾਣ ਲੱਗੇ ਆਪਾਂ। ਹਾਂਜੀ, ਗਲਾਸੀ
ਗਲਾਸੀਆਂ ਲੈ ਕੇ ਪਾਣੀ।
ਸਮੋਸਾ।
ਸਮੋਸਾ, ਮੈਂ ਗਲਾਸਿਸ ਲੈ ਕੇ ਆਉਂਦੀ ਹਾਂ। ਉਹਦਾ
ਅੱਡੇ ਅੱਡੇ ਵੱਡੇ ਗਲਾਸ ਭਰਾਵੋ।
ਤੁਹਾਡੇ ਵੱਡੇ ਗਲਾਸ ਹੋਈ ਤੇ ਰਹਿੰਦੇ ਨੇ। ਮੈਂ ਆਪੇ ਲੈ ਕੇ ਆਣਾ ਸੀ ਤੇ ਮੈਨੂੰ ਕਦੋਂ ਕਿਹਾ? ਆ ਸਮੋਸੇ ਦਿਖਾਓ ਆਪਾਂ, ਸਮੋਸੇ ਦਿਖਾਓ। ਓ ਇੰਨੇ ਸਮੋਸੇ!
ਯਾ ਯਾ ਯਾ।
ਨਾ ਤੈਨੂੰ ਪਤਾ ਮੈਂ ਇੱਕ ਸਮੋਸਾ ਖਾ ਵੀ ਲਿਆ, ਇੱਕ ਦੋ ਸਮੋਸੇ ਮੈਂ ਖਾ ਵੀ ਲਏ।
ਹੈ ਇਹ ਖਾ ਲਿਆ ਕਿ ਬੜੀ ਫੁਰਤੀ ਮਾਰੀ ਮੋਟੀਏ ਹੈ।
ਖਾ ਵੀ ਲਿਆ।
ਯਾ
ਮੈਂ ਕਿਹਾ ਮੈਂ ਪਹਿਲੇ ਸਮੋਸੇ ਖਾ ਵੀ ਲਏ ਆ ਇੱਕ ਵਾਰੀ।
ਮੈਂ ਮੋਟੀ ਜੀ ਬੜੀ ਫੁਰਤੀ ਮਾਰੀ, ਤੂੰ ਸਮੋਸੇ ਪਹਿਲਾਂ ਹੀ ਖਾ ਗਈ ਹੈ।
ਮੈਂ ਯਾਰ ਬ੍ਰੇਕਫਾਸਟ ਨਹੀਂ ਕੀਤੀ ਤਾਂ ਕਰਕੇ।
ਬ੍ਰੇਕਫਾਸਟ ਨਹੀਂ ਕੀਤਾ।
ਹੁਣ ਆਪਾਂ ਖਾ ਕੇ ਫੇਰ ਬਣਾਉਂਦੇ ਆ ਵਲੌਗ, ਹਨਾ?
ਫਾਸਟ।
ਆਪਾਂ ਲੱਗੇ ਆ ਖਾਣ। ਆ ਰਹੀ।
ਸਮੋਸੇ।
ਇਮਲੀ ਵਾਲੀ ਸੋਸ ਘਰ ਦੀ ਨਾਲ ਵਿੱਚ ਪਾ ਕੇ ਛੋਲਿਆਂ ਦੇ ਵਿੱਚ।
ਇਹ ਤੇ ਦੂਸਰਾ ਚਮਚ ਨਾ ਪਾਈਓ। ਅੱਛਾ,
ਨਹੀਂ ਨਹੀਂ, ਆ ਚਮਚ ਅਸੀਂ ਪਾਵਾਂਗੇ ਉਹਦਾ।
ਮੈਂ ਤਾਂ ਇੱਕ ਹੀ ਖਾਣਾ ਹਲੇ ਫਿਲਹਾਲ, ਬਾਅਦ ਚ ਦੇਖਦੇ ਬਾਕੀ।
ਆਹ ਦੇ। ਹਾਂ ਹਾਂ ਹਾਂ, ਮਜ਼ਾ, ਟੇਸਟੀ।
ਆਲੂ ਜੀ ਖਾ ਸਕਦੇ ਆ।
ਟੇਸਟੀ। ਆ ਜਾਓ ਗਾਇਸ।
ਜੇ ਕਿਸੇ ਨੇ ਖਾਣੇ ਹੋਣ ਤੇ ਸਾਡੇ ਘਰ ਆ ਸਕਦਾ, ਬੇਝਿਜਕ, ਠੀਕ ਹੈ ਨਾ, ਮੈਂ ਖਵਾਵਾਂਗੇ।
ਇਹ ਜੀਤ ਦੇ ਸਮੋਸੇ, ਜੀਤ ਦੇ ਸਮੋਸੇ।
ਮੈਂ ਸਿਰਫ ਸੌਸ ਪਾਈ ਔਰ ਕੁਛ ਨਹੀਂ ਪਾਇਆ। ਪਾਪਾ ਕਿੱਧਰ ਆ?
ਆਹ
ਮੈਂ ਕਿੱਦਾਂ ਲੱਗੇ ਦਾਦੀ?
ਮੈਂ ਖਾਧੇ ਨਹੀਂ। ਆ ਗਿਆ।
ਧਾਗਾ ਪਾਤਾ ਸੀ ਮਸ਼ੀਨ ਦਾ ਮੈਂ, ਸਹੀ ਆ, ਚੱਲਦੀ ਪਈ ਸੀ।
ਓਕੇ।
ਮੈਂ ਯਾਰ ਦੁਕਾਨੇ ਬੈਠੇ ਬੈਠੇ ਨੀਂਦ ਆਉਣ ਲੱਗ ਪਈ, ਮੈਂ ਕਿਹਾ ਮੈਂ ਅੱਧਾ ਕੁ ਘੰਟਾ ਘਰ ਜਾ ਕੇ ਸੋ ਕੇ ਆਵਾਂ, ਅੱਖਾਂ ਬੰਦ ਹੋਣ ਡਈਆਂ।
ਹੈ ਚਾ ਸੌ।
ਕੀ ਕਰੀਏ ਹੁਣ, ਉੱਥੇ ਵਿਹਲਾ ਬੈਠਾ ਸੀ, ਕੰਮ ਜਿਹੜਾ ਸੀਗਾ ਨਿਬੜ ਗਿਆ। ਹੁਣ ਵਿਹਲੇ ਬੈਠੇ ਨੂੰ ਉੱਥੇ ਦੁਕਾਨ ਤੇ ਉਹ ਪੱਖੇ ਥੱਲੇ ਨੀਂਦ ਆਈ ਜਾਂਦੀ ਗਰਮੀ ਦੇ ਵਿੱਚ।
ਪੱਖੇ ਥੱਲੇ ਕਿਉਂ ਸੌਣਾ ਆ? ਏਸੀ ਥੱਲੇ ਸੌਂ।
ਉਹ ਇੱਕ ਛੋਟੀ ਜਿਹੀ ਨੈਪ ਲੈ ਕੇ ਆਈਏ ਬਹਿ ਕੇ ਜਾ ਕੇ। ਹਾਂਜੀ, ਤੁਸੀਂ ਕਰੀ ਜਾਂਦੇ ਜੀ
ਮੈਂ ਲੱਗੇ ਬਟਨ ਲਾਉਣ ਲਈ।
ਟੀਵੀ।
ਮੈਨੂੰ ਵੀ ਲਾਇਆ ਹੋਇਆ ਨਾਲ ਦੇਖਣ ਗਏ। ਰਿਮੋਰਾ ਬਲੌਗ ਹੈਂ ਫੇਵਰਟ? ਹਾਂ, ਫੇਵਰਟ। ਬਾਣੀ ਦੇ ਘਰ ਦੇ ਲਾਗੇ ਰਹਿੰਦੇ ਨਾ, ਹਨਾ ਹਨਾ?
ਹਾਂ, ਚਲੋ ਠੀਕ ਹੈ ਜੀ।
5:30 ਹੋ ਗਏ ਨੇ ਤੇ ਮੈਂ ਕਰਦੀ ਪਈ ਸੀ ਆਪਣਾ ਕੰਮ। ਮੈਂ ਬਣਾਉਂਦੀ ਪਈ ਸੀ ਫਾਈਲ। ਹਲੇ ਮੈਂ ਦੋ ਪੇਜਸ ਹੀ ਬਣੇ ਮੇਰੇ ਤੋਂ ਮਸਾਂ, ਇੱਕ ਹੁਣ ਬਣਿਆ, ਇੱਕ ਕੱਲ੍ਹ ਬਣਾਇਆ ਸੀ। ਤੇ ਮੰਮਾ ਕੀ ਕਰਦੇ ਪਏ ਹੋ? ਮੰਮਾ ਸੂਟ ਸੀਂਦੇ ਪਏ ਨੇ ਤੇ ਦਾਦੀ, ਹਾਂ, ਪਾਪਾ ਲੱਗੇ ਚਾਹ ਪੀਣ, ਮੈਂ ਨਹੀਂ ਪੀਣ ਲੱਗੀ, ਦਾਦੀ ਤੇ ਮੰਮਾ।
ਹੁਣ ਅਸੀਂ ਲੱਗੇ ਆ ਚਾਹ ਪੀਣ। ਹਾਏ,
ਨਹੀਂ, ਕੀ ਚਾਹ ਬਣਾਉਣ ਲੱਗੇ?
ਹਾਂ, ਦੁੱਧ ਕੱਢਣ ਲੱਗੀ ਮੈਂ।
ਕੇ ਬਣਾਓਗੇ ਚਾਹ? ਮੈਂ ਖਾਣਾ ਇੱਕ ਸਮੋਸਾ। ਮੰਮਾ, ਸਮੋਸਾ ਖਾਣਾ? ਸਮੋਸਾ ਖਾਣਾ?
ਚਾਹ ਖਾ ਲਈਏ।
ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਚਾਹ ਨਾ ਹਾਏ ਮਾਂ।
ਹੁਣ ਮੈਂ ਕੰਮ ਕਰ ਲਾਂ, ਚਲੋ ਫਿਰ ਆਪਣਾ। ਓਕੇ।
ਦੇਖੋ ਜੀ, ਟਾਈਮ ਹੋ ਗਿਆ ਆ 7:30, ਠੀਕ ਆ। ਹਾਂ ਪੱਲੂ, ਚਲੀਏ ਕੋਠੇ ਦੇਖ ਕੇ ਆਈਏ, ਮੀਂਹ ਪੈਂਦਾ ਆ।
ਇਹ ਸਹੀ ਲੱਗੂਗਾ ਉਦੋਂ, ਮਤਲਬ ਇੱਥੇ ਜਦੋਂ ਲਾਵਾਂਗੇ ਇਦਾਂ ਵਾਈਲਡ ਲਾਈਫ ਆਫ ਪੰਜਾਬ ਫਿਰ ਲਿਖਾਂਗੇ ਇੱਥੇ।
ਬਹੁਤ ਸੋਹਣਾ ਬਣਾ, ਰਾਈਟਿੰਗ ਬਹੁਤ ਸੋਹਣੀ ਤੇਰੀ।
ਸਹੀ ਹੈ ਨਾ? ਫਿਰ ਲੱਗੂਗਾ ਬਾਅਦ ਚ ਕਰ ਕੁੜੀ ਚੱਲੀਏ ਮਤਲਬ
ਹਾਂ ਚਲ, ਮੈਂ ਕਟਿੰਗ ਕਰਕੇ ਹਟੀ ਆ ਸੂਟ ਤੇ ਇਹ ਬਣਾਉਂਦਾ ਪਿਆ। ਹਾਂਜੀ,
ਐਡਿਟ।
ਉਹ ਤੇਰਾ ਹੀ ਕੰਮ ਆ। ਚਲੋ ਆਜੋ, ਦੇਖ ਕੇ ਆਈਏ ਕੋਠੇ ਤੇ। ਲਾਈਟ ਚਲ ਗਈ ਆ, ਦੇਖਦੇ ਆ ਕੋਠੇ ਤੇ। ਉਹ ਲੈ, ਉਹ ਦਾਦੀ ਪਹੁੰਚ ਵੀ ਗਏ ਕੋਠੇ ਤੇ।
ਇੱਥੇ ਲੱਗ ਜਾਊਗਾ।
ਆ ਜਾ ਫਟਾਫਟ ਫੇਰ।
Give me one second. ਯਾਰ, ਮੇਰੀ ਕੋਕ ਪਈ ਆ ਹੋਈ ਆ।
ਹਾਂ, ਲਾਈਟ ਜਗਣੀ ਨਹੀਂ ਹੈਗੀ ਮੰਮੀ, ਬਰਾਂਡੇ ਦੀ ਜਗਣੀ ਆ ਨਾ। ਹਾਏ ਮੰਮੀ, ਪਾਣੀ ਆਇਆ ਆ ਉੱਪਰੋਂ ਸ਼ੀਟ ਚੋਂ। ਓ ਹੋ, ਆਜੋ ਆਜੋ। ਦੇਖੀ ਟਿਊਬ ਕਿੱਦਾਂ ਕਰਦੀ ਆ ਸੋਚੀ।
ਆ ਜਾ, ਮੈਂ ਖੜੀ ਵਿੱਚ।
ਓਹੋ, ਹਾਏ, ਦੇਖੋ ਜੀ, ਹਵਾ ਚੱਲਦੀ। ਪੱਲੂ, ਇੱਥੇ ਪਾਣੀ ਆ, ਪਾਣੀ ਆ ਮੰਮੀ। ਹਾਏ, ਕਿੰਨਾ ਸੋਹਣਾ ਮੌਸਮ ਆ।
The weather is awesome.
ਓ
ਕਿ ਉਹ ਬਿਜਲੀ ਕੜਕਦੀ।
ਦੇਖੋ ਜੀ, ਮੌਸਮ ਇੰਨਾ ਵਧੀਆ ਹੈ ਨਾ, ਗੁੱਡ ਵਾਲਾ ਮੌਸਮ। ਹਾਂ,
ਓ ਬਿਜਲੀ ਕੜਕੀ ਇੱਦਾਂ ਵਾ, ਇੱਦਾਂ ਇੱਦਾਂ।
ਹਾਏ, ਕਿੰਨਾ ਅੱਜ ਕਿਤੇ ਸਦੀਆਂ ਬਾਅਦ ਠੰਡੀ ਹਵਾ ਦੇਖੀ ਆ ਕਿਤੇ ਮੌਸਮ 'ਚ, ਤੇ ਲੂਆ ਹੀ ਪੈਂਦਾ ਆ। ਉਹ ਮਸਾਂ ਹੀ ਟਾਈਮ 7:45 ਦਾ ਹੋਇਆ ਆ। ਪਾਪਾ ਇਹਨਾਂ ਦੇ ਆਏ ਨਹੀਂ ਹਲੇ ਦੁਕਾਨ ਤੋਂ। ਓਹ
ਸ਼ਕਤੀਮਾਨ,
ਓ ਬਿਜਲੀ ਵੀ ਲਸ਼ਕਣ ਡਈ ਆ।
ਸ਼ਕਤੀਮਾਨ, ਮੰਮੀ, ਸ਼ਕਤੀਮਾਨ।
ਅਸੀਂ ਸਾਰਾ ਕੰਮ ਛੱਡ ਕੇ ਅਸੀਂ ਮੌਸਮ ਦੇਖਣ ਆਏ ਆ ਕੋਠੇ ਤੇ।
ਸ਼ਕਤੀਮਾਨ ਬਾਏ ਸ਼ਕਤੀਮਾਨ। ਆ ਪਤਾ ਨਹੀਂ ਕੀ ਕਰੀ ਜਾਂਦਾ ਆ। ਕਹਿੰਦੇ ਕੀ ਕਹਿੰਦੇ ਆ?
ਮੌਸਮ ਬਹੁਤ ਸੋਹਣਾ ਆ।
ਪਤਾ ਨਹੀਂ ਕਿਉਂ ਖੁਸ਼ੀ ਬੜੀ ਹੋ ਰਹੀ ਆ।
ਸ਼ੁਕਰ ਕਿਤੇ ਮੌਸਮ ਇਦਾਂ ਦਾ ਹੋਇਆ ਆ, ਕਿਤੇ ਤੱਤੀ ਲੂਹ ਵਗਦੀ ਹੁੰਦੀ ਆ।
ਸਹੀ ਕਿਹਾ।
ਸਾਧਣਾ ਆ ਫੋਨ ਦਾ ਪਾਗਲ ਜਿਹੀ।
ਮੌਸਮ ਬਹੁਤ ਵਧੀਆ। ਉਹ ਬਿਜਲੀ
ਉਹ ਬਿਜਲੀ
ਬਿਜਲੀ ਬਿਜਲੀ
ਉਹ ਤੇ ਬਿਜਲੀ।
ਹਾਲਾ
ਬਿਜਲੀ ਲਾਈਟ ਵੀ ਚਲੀ ਗਈ ਆ, ਆਣੀ ਪਤਾ ਨਹੀਂ ਕਦੋਂ ਆ ਹੁਣ।
ਲਾਈਟ ਤਾਂ ਜਾ। ਓਏ ਯਾਰ, ਮੈਨੂੰ ਲੱਗਾ ਬਿਜਲੀ ਆ।
ਹਵਾ ਹਟੂਗਾ ਤੇ ਆਊ। ਆਪਾਂ ਪਤਾ ਮੰਮੀ ਕੀ ਕਰੀਏ, ਆਪਣੇ ਕਮਰੇ ਵਾਲੀ ਨਾ ਤਾਕੇ ਖੋਲ ਲਈਏ ਰਾਤ ਨੂੰ ਹਨਾ, ਮਤਲਬ ਕਿ ਹਨੇਰੀ ਹਟ ਗਈ ਨਾ।
ਵੈਦਰ ਵਧੀਆ ਆ ਬਹੁਤ ਜ਼ਿਆਦਾ। ਯਾ ਕਰ ਯਾਰ, ਪਾਪਾ ਆ ਗਿਆ
ਸੀਟ ਗਿੱਲੀ ਹੋ ਗਈ।
ਹੈ
ਸੀਟ ਗਿੱਲੀ ਸੀ ਨਾ,
ਤੇ ਪਾਪਾ ਭਿੱਜ ਗਏ।
ਬੈਕਵਰਡ ਏਰੀਆ
ਸੀਟ ਗਿੱਲੀ, ਬੈਕਵਰਡ ਏਰੀਆ ਗਿੱਲਾ ਹੋ ਗਿਆ।
ਪਾਪਾ ਭਿੱਜ ਗਏ।
ਨਹੀਂ ਨਹੀਂ, ਭਿੱਜਿਆ ਨਹੀਂ, ਠੀਕ ਆ ਬਸ।
ਪੈਰ ਪੂਰ ਧੋ ਲਈਓ ਨਾ ਆਪਣੇ।
ਮਾ ਮੌਸਮ ਦੇਖੋ ਕਿੰਨਾ ਸਹੀ ਆ।
ਭੋਲਾ ਮੈਂ ਕੋਈ ਨਹੀਂ।
ਮਾ ਮੌਸਮ ਦੇਖੋ ਪਾ ਕਿੰਨਾ ਵਧੀਆ ਹੋ
ਮੌਸਮ ਬਹੁਤ ਵਧੀਆ। ਹਾਂ,
ਬਣਾਇਆ ਬਲੌਗ ਅਸੀਂ।
ਰਹਾ। ਆਏ ਕੀ ਕਰ ਰਹੇ ਹੋ ਪਾਪਾ?
ਹਾਂ, ਕੀ ਕਰਦੇ ਆ?
ਕੀ ਕਰ ਰਹੇ ਹੋ ਪਾਪਾ? ਸਾਡਾ ਬਰਗਰ ਰਹਿ ਗਿਆ ਅੱਜ।
ਆ ਗਈ।
ਪਾਪਾ, ਸਾਡਾ ਬਰਗਰ ਰਹਿ ਗਿਆ।
ਮਜ਼ਾ ਆਇਆ, ਮਜ਼ਾ ਆਇਆ, ਬਰਗਰ ਰਹਿ ਗਿਆ।
ਯਾਰ, ਉਹ ਬੰਦਾ ਪਤਾ ਨਹੀਂ ਕਿੱਥੇ ਗਿਆ ਯਾਰ, ਅਸੀਂ ਉਹਦੇ ਖਾਣੇ ਆ।
ਪਿੰਡ ਨੂੰ ਗਿਆ ਕਹਿੰਦਾ ਸ਼ਾਇਦ।
ਬਸ 15 ਦਿਨ ਬੰਨੇ ਆ।
ਆਈ ਰੱਬਾ।
ਪਾਪਾ ਕਹਿੰਦੇ ਕਿਤੇ ਮਰ ਤਾਂ ਨਹੀਂ ਗਿਆ।
ਮੈਂ ਨਹੀਂ ਇਦਾਂ ਕਿਹਾ ਮਰ ਨਹੀਂ ਗਿਆ, ਮੈਂ ਇਹ ਕਿਹਾ ਵੀ ਕੱਲ ਨੂੰ ਉਹ ਕੰਮ ਬੰਦ ਕਰ ਦੇਵੇ ਜੇ, ਇਹਦਾ ਮਤਲਬ ਕਿਸੇ ਹੋਰ ਦਾ ਖਾਊਂਗਾ ਹੀ ਨਹੀਂ।
ਯਾਰ, ਉਹ ਸਵਾਦ ਬਣਾਉਂਦਾ।
ਸਵਾਦ ਤਾਂ ਬਣਾਤਾ, ਜੇ ਉਹ ਕੰਮ ਬੰਦ ਕਰ ਦੇਵੇ ਫੇਰ?
ਫੇਰ ਦੇਖਾਂਗੇ ਯਾਰ, ਤੂੰ ਸ਼ਕਤੀਮਾਨ।
ਫੇਰ ਵੀ ਤਾਂ ਦੇਖਣਾ ਹੈਗਾ ਹੀ ਆ।
ਯਾਰ ਸੰਗਮ ਦਾ ਵੀ ਤਾਂ ਵਧੀਆ ਹੀ ਆ ਸੰਗਮ ਦਾ।
ਹਮੇਸ਼ਾ ਜ਼ਿੰਦਗੀ ਚੁਆਇਸ ਹੋਣੀ ਚਾਹੀਦੀ। ਸੰਗਮ ਦਾ ਕਿਉਂ? ਮੈਂ ਉਦੋਂ ਉਹਦੇ ਕੋਲ ਲੈ ਕੇ ਨਹੀਂ ਆਇਆ ਨੇਪਾਲੀ ਕੋ।
ਪਾਪਾ ਕਹਿੰਦੇ ਸੰਗਮ।
ਜੀ ਕੀ ਕਰ ਰਹੇ ਹੋ ਜੀ ਸਾਰੇ ਜਣੇ ਤੁਸੀਂ? ਵੀਡੀਓ ਐਡਿਟ, ਤੇਰੇ ਕੋਲ ਹੋਰ ਕੋਈ ਜਵਾਬ ਨਹੀਂ ਹੁੰਦਾ। ਹਾਂ ਬੱਲੂ, ਕਿਦਾਂ? ਬਾਹਰ ਫੇਰ ਪੈ ਗਿਆ ਮੀਂਹ, ਅੱਜ ਮੌਸਮ ਬਹੁਤ ਵਧੀਆ ਹੋ ਗਿਆ। ਬੱਤੀ ਗਈ ਆ ਤੇ ਹਜੇ ਵੀ ਮੀਂਹ ਪੈਣ ਡਿਆ ਆ। ਤੇ ਸਾਡੀ ਇਧਰ ਰੋਟੀ ਦੀ ਹੋ ਗਈ ਤਿਆਰੀ। ਹਾਂਜੀ, ਬਣ ਗਈ ਰੋਟੀ ਜੀ?
ਹੋਰ ਬਣਾਉਂਦੀ ਪਈ ਆ।
ਬਣਾਓ ਬਣਾਓ ਬਣਾਓ।
ਪੁੱਛਿਆ ਨਹੀਂ ਬਣਾਇਆ।
ਉਹ ਆਲੂ ਮਟਰ ਹੀ ਆ ਦੁਪਹਿਰ ਵਾਲੇ ਆਪਣੇ।
ਨਹੀਂ, ਅਸੀਂ ਆਲੂ ਮਟਰ ਉਹ ਫਿਰ ਰਾਇਤਾ ਪਾਇਆ ਹੈ।
ਅੱਛਾ ਅੱਛਾ, ਰਾਇਤਾ ਬਣਾਇਆ ਨਾਲ। ਓਕੇ, ਰਾਇਤਾ ਮੈਂ ਤਾਂ ਖਾਣਾ ਨਹੀਂ ਨਾ ਇਹ, ਆਪਾਂ ਤਾਂ ਉਹੀ ਆਲੂ ਮਟਰ ਤੇ ਜਿਹੜਾ ਨਵਾਂ ਅਚਾਰ ਪਾਇਆ ਆਪਾਂ ਉਹਦੇ ਨਾਲ ਹੀ ਖਾਣੀ ਆ ਬਸ।
ਤੁਸੀਂ ਤਾਂ ਖਾਣਾ ਨਹੀਂ। ਪਤਾ ਕੀ ਆ, ਆਲੂ ਮਟਰ ਪਏ ਸੀਗੇ ਤੇ ਫਿਰ ਮੈਂ ਕਿਹਾ ਰਹਿਣ ਦੇ, ਕੁਝ ਬਣਾਉਣ ਨੂੰ, ਸਵੇਰੇ ਬਣਾਉਂਗੇ ਨਾ ਆਲੂ ਮਟਰ।
ਹੋਰ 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 ਆਪਾਂ ਤੇ ਉਹੀ ਦੇਖੋ ਆਲੂ ਮਟਰ ਤੇ ਨਾਲ ਆਪਾਂ ਲਵਾਂਗੇ ਆਹ ਵਾਲਾ ਜਿਹੜਾ ਅਚਾਰ ਨਵਾਂ ਪਾਇਆ, ਆਪਾਂ ਤੇ ਇਹਦੇ ਨਾਲ ਹੀ ਖਾਣੀ ਆ ਰੋਟੀ। ਹਾਂ ਪੁੱਤ,
ਪਾਪਾ, ਪੰਜਾਬ ਕਿੱਦਾਂ ਲਿਖੀਦਾ ਕੈਲੀਗ੍ਰਾਫੀ?
ਪੰਜਾਬ ਦੇ ਸਪੈਲਿੰਗ ਤੈਨੂੰ ਆਉਂਦੇ ਨਹੀਂ?
ਯਾਰ ਆਉਂਦੇ ਨੇ, ਬਟ ਨਾ ਕੈਲੀਗ੍ਰਾਫੀ ਦੇ ਵਿੱਚ ਲਿਖ ਨਹੀਂ ਆਉਂਦਾ। ਜਿੱਦਾਂ ਦੇਖੋ ਨਾ,
ਕੈਲੀਗ੍ਰਾਫੀ ਵੀ ਲਿਖਣਾ ਤੇ ਤੂੰ YouTube ਤੋਂ ਕੱਢੋ ਨਾ,
YouTube ਤੇ ਪੰਜਾਬੀ ਦੇ ਵਿੱਚ ਆ ਰਿਹਾ ਹੈ,
ਇਨ ਇੰਗਲਿਸ਼ ਲਿਖ ਲੈਣਾ ਨਾ ਨਾਲ।
ਪੰਜਾਬੀ ਦੇ ਵਿੱਚ ਆ ਰਿਹਾ, ਬਸ ਆ ਇੱਕ ਆ ਰਿਹਾ, ਇਹ ਸਟਾਈਲ ਸੇਮ ਨਹੀਂ ਹੈਗਾ।
ਚੱਲ ਮੈਂ ਦੇਖਦਾ ਇੱਕ ਮਿੰਟ, ਮੈਂ ਇਹ ਤੇਰਾ ਫੋਨ ਦੀ ਬੈਟਰੀ ਬਹੁਤ ਲੋ ਆ, ਮੈਂ ਚਾਰਜ ਲਾ ਕੇ ਆਵਾਂ ਪਹਿਲਾਂ ਇਹਨੂੰ, ਫਿਰ ਮੈਂ ਆ ਕੇ ਦੇਖਦਾ।
ਹਜੇ ਕਿੱਥੇ ਹੋਈ ਚਾਰਜ? ਹੁਣ ਤਾਂ ਲਾਇਆ ਹੋਇਆ ਫੋਨ ਥੱਲੇ ਆ ਕੇ ਮੈਂ ਉਦੋਂ।
ਕਿੰਨੀ ਆ?
ਦੇਖਦਾ 4% ਤਾਂ ਲਾਇਆ ਸੀ ਫੋਨ ਤੇ 24% ਹੋਈ ਬੈਟਰੀ।
ਦੇਖਣ ਵਾਲੇ ਇਹ ਵੀ ਨਾ ਕਹਿਣ ਬਈ ਖਰੇ ਦੀ ਸੱਸ ਸਾਰਾ ਕੰਮ ਕਰਦੀ ਆ, ਹਨਾ? ਮੈਂ ਵੀ ਰੋਟੀ ਪਕਾਉਂਦੀ ਆ, ਉਹ ਵੀ ਜਦੋਂ ਮੈਂ ਕੰਮ ਕਰਦੀ ਹੁੰਦੀ ਉਦੋਂ।
ਆਹ ਨਹੀਂ ਨਹੀਂ, ਉਹ ਤਾਂ ਤੇਰਾ ਹੁਣ ਸਲਾਈ ਦਾ ਕੰਮ ਚੱਲਦਾ, ਨਹੀਂ ਤਾਂ ਅੱਗੇ ਪਿੱਛੇ
ਨਹੀਂ, ਕਈ ਕਹਿਣ ਵਾਲੇ ਨੇ ਕਹਿਣਾ ਆਪਣੀ ਸੱਸ ਤੋਂ ਸਾਰਾ ਕੰਮ ਕਰਾਉਂਦੀ ਆ।
ਹੈ। ਮਾਤਾ, ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ?
ਹਾਂਜੀ। ਉਹ ਜੋ ਕਹਿੰਦਾ ਕਹੀ ਜਾਵੇ,
ਜਿਹੜਾ ਕਹਿੰਦਾ ਕਹੀ ਜਾਵੇ। ਦੇਖੋ ਜੀ, ਨੂੰਹ ਸੱਸ ਦਾ ਪਿਆਰ ਆ, ਆਪਸ ਰਲ ਮਿਲ ਕੇ ਕਰਦੀਆਂ, ਰਲ ਮਿਲ ਕੇ ਵਧੀਆ ਟਾਈਮ ਪਾਸ ਹੋ ਜਾਂਦਾ।
ਅਸੀਂ ਕੀ ਲਾਣਾ ਆ ਵੇਖੋ, ਜ਼ਿਆਦਾ ਲੈਣਾ ਹੈ।
ਲਓ ਜੀ, ਲੱਗੇ ਆ ਰੋਟੀ ਖਾਣ।
ਪੱਲੂ ਜਾ ਪੁੱਤ, ਇੱਕ ਕੌਲੀ ਲੈ ਕੇ ਆ ਬੱਚੇ,
ਤੇ
ਹੈ
ਇੱਕ ਕੌਲੀ ਲੈ ਕੇ ਆ।
ਤੁਸੀਂ ਖਾਣੇ ਆ ਚੌਲ?
ਇਹ ਚੌਲ ਹੀ ਖਾਂਦੀ ਆ ਭਰਾ।
ਇਹ ਚੌਲ ਹੀ ਖਾਂਦੀ ਆ, ਹੋਰ ਕੁਝ ਖਾਂਦੀ ਨਹੀਂ ਹੈਗੀ। ਲਓ ਦਿਓ ਪ੍ਰਸ਼ਾਦਾ, ਦਿਓ ਮੰਮੀ ਨੂੰ ਪਹਿਲਾਂ। ਉਹ ਦੇਖੋ ਹੱਥ ਅੱਡ ਕੇ ਖੜੇ ਆ।
ਚਾਰ ਅੰਬ ਦਾ।
ਹਾਂ, ਪ੍ਰਸ਼ਾਦ ਇੱਕ ਤਾਜ਼ਾ ਬਣਾਇਆ ਕੱਚਾ ਕੱਚਾ ਅੰਬ ਦਾ ਅਚਾਰ, ਐਨ ਵਧੀਆ ਫਸਟ ਕਲਾਸ, ਕੱਚਾ ਕੱਚਾ,
ਕੱਚਾ ਕੱਚਾ ਦੇਖੋ
ਬਹੁਤ ਸੋਹਣਾ ਲਿਖਿਆ ਵੀ।
ਬਾਅਦ ਚ ਲਿਖੂੰਗੀ।
ਤੇ ਚਲੋ ਖਾਂਦੇ ਆ ਰੋਟੀ, ਖਾ ਕੇ ਮਿਲਦੇ ਆ ਹੁਣ।
ਇਹ ਕਰਦੇ ਆ ਵਲੌਗ the and, ਪਹਿਲਾਂ ਰੋਟੀ ਰੋਟੀ ਖਾ ਲਈਏ।
ਹਾਂ, Okay okay. ਅਸੀਂ ਬੱਤੀ ਦੀ ਵੇਟ ਕਰਦੇ ਸੀਗੇ ਵੀ ਬੱਤੀ ਆਵੇ ਤਾਂ ਬਲੌਗ the and ਕਰੀਏ, ਪਰ ਬੱਤੀ ਆਈ ਨਹੀਂ ਅੱਜ। ਅਜੇ ਲੱਗਦਾ ਬੱਤੀ ਤੋਂ ਬਗੈਰ ਹੀ ਸੋਣਾ ਪੈਣਾ। ਤੇ ਆ ਹੁਣ ਬਣਾਈ ਆ ਕੌਫੀ, ਪਲਕ ਨੇ ਪੀਣੀ, ਮਨਪ੍ਰੀਤ ਨੇ ਪੀਣੀ ਤੇ ਸਾਡੇ ਇਹਨੇ ਬਲੌਗਰ ਨੇ ਪੀਣੀ ਆ। ਚੱਕ ਕੌਫੀ ਆਪਣੀ ਓਏ, ਠੰਡੀ ਹੋ ਜਾਣੀ ਆ। ਤੇ ਚਲੋ ਬਲੌਗ ਦਾ ਕਰਦੇ।
ਨਹੀਂ ਸੋ ਗਏ,
ਦਾਦੀ ਸੋ ਗਏ।
ਨਹੀਂ ਸੁੱਤੇ, ਉੱਠ ਗਏ।
ਕੌਫੀ ਚੱਕ ਆਪਣੀ। ਬਲੌਗ ਦਾ ਕਰਦੇ ਇੱਥੇ ਹੀ ਐਂਡ।
ਕਿਤੇ ਤੋਂ ਮੈਂ
ਤੇ ਸਾਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ
ਗਾਣੇ ਸੁਣਦੀ ਸੀ। ਸਬਸਕ੍ਰਾਈਬ ਮੰਮਾ, ਸਬਸਕ੍ਰਾਈਬ ਕਰੋ ਸਾਡੇ ਚੈਨਲ।
ਤੂੰ ਤਾਂ ਬੋਲ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੇਖੋ ਜੀ, ਅਸੀਂ ਬਲੌਗ the and ਕਰਨ ਲੱਗੇ ਸੀ, ਉਹ ਕਹਿੰਦੀ ਮੈਂ ਰਹਿ ਗਈ, ਮੈਂ ਕਰਨਾ ਐਂਡ।
ਬਾਏ, ਮੈਂ ਕਰੂੰਗੀ।
ਹਾਂ ਚੱਲ ਵੀ ਤੂੰ ਕਹਿ ਦੇ
ਕੀ ਕਹਿਣਾ ਆ?
ਫਿਰ ਕੀ ਕਹਿਣਾ ਤੂੰ ਆਪ ਹੀ।
ਮੈਂ ਨਹੀਂ ਹੁਣ ਕੁਝ ਕਹਿਣਾ। ਤੁਸੀਂ ਮੈਨੂੰ ਪਹਿਲਾਂ ਵਲੌਗ ਦੇ ਐਂਡ 'ਚ ਕਿਉਂ ਨਹੀਂ ਲਿਆ ਹੈਗਾ?
ਨਹੀਂ, ਅਸੀਂ ਤਾਂ ਬਲੌਗ ਉਹ ਅਸੀਂ ਤਾਂ ਬਲੌਗ the and ਕਰਨ ਲੱਗੇ ਸੀਗੇ ਤੇ ਫਿਰ ਤਾਂ ਹੀ ਤੇਰੇ ਵੱਲ ਨੂੰ ਆਏ ਮੁੜ ਕੇ।
ਹਾਂਜੀ, ਤੁਹਾਨੂੰ ਮਿਲਦੇ ਆ ਜੀ ਕੱਲ ਇੱਕ ਨਵੇਂ ਵਲੌਗ।
ਹਾਂ ਚਲੋ ਠੀਕ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਕੋਸ਼ਿਸ਼ ਕਰਦੇ ਆ ਕਿ ਵਧੀਆ ਵਧੀਆ ਬਲੌਗ ਲੈ ਕੇ ਆਈਏ।
ਇੱਥੇ ਕਰਦੇ ਆ।
ਕਰ ਕਰ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.